ਬਿਨਾਂ ਪਿਓਵਾਂ ਤੋਂ ਧੀਆਂ ਪਾਲਣੀਆਂ ਬਹੁਤ ਹੀ ਔਖੀਆਂ ਹੁੰਦੀਆਂ ਨੇ, ਖਾਸ ਕਰਕੇ ਸਾਡੇ ਸਮਾਜ ਦੇ ਵਿੱਚ। ਔਰ ਪਿਛਲੇ ਦਿਨੀਂ ਅਸੀਂ ਵਲੌਗ ਬਣਾਇਆ ਸੀ ਸਾਡੇ ਭੂਆ ਜੀ ਨਾਲ ਸੰਬੰਧਿਤ ਔਰ ਸਾਡੀ ਪਿਆਰੀ ਲਾਡੋ ਜਸ਼ਨ ਨਾਲ ਸੰਬੰਧਿਤ। ਅੱਜ ਜਸ਼ਨ ਜਾ ਰਹੀ ਹੈ ਕੈਨੇਡਾ। ਕੱਲ੍ਹ ਨੂੰ ਇਹਦੀ ਅਪਰੋਕਸੀਮੇਟਲੀ ਅਰਲੀ ਮਾਰਨਿੰਗ ਫਲਾਈਟ ਆ ਗਈ। ਤੇ ਜਿੰਨਾ ਵੀ ਇਹਦਾ ਨਾਨਕਾ ਪਰਿਵਾਰ ਆ, ਸਾਰਾ ਹੀ ਸਾਡੀ ਇਸ ਲਾਡਲੀ ਦੋਹਤੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਸਾਰਿਆਂ ਨੂੰ ਇਹ ਹੈ ਕਿ ਅਸੀਂ ਇਹਦੇ ਨਾਲ ਫੋਟੋ ਕਰਾ ਲਈਏ, ਇਹਦੇ ਨਾਲ ਫੋਟੋ ਕਰਾ ਲਈਏ। ਔਰ ਅਸੀਂ ਵੀ ਗਏ, ਸਾਨੂੰ ਵਿਚਾਰੀ ਨੇ ਬਹੁਤ ਫੋਨ ਕੀਤੇ, ਅਸੀਂ ਗਏ ਫਿਰ। ਤਾਂ ਪੂਰਾ ਵਲੌਗ ਤੁਸੀਂ ਇੰਜੋਏ ਕਰੋ। ਸਾਡੇ ਮੰਮੀ ਜਸ਼ਨ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇਗੇ ਔਰ ਜਸ਼ਨ ਵੀ। ਬਹੁਤ ਔਖਾ ਹੁੰਦਾ ਧੀਆਂ ਨੂੰ ਪਰਦੇਸ ਤੋਰਨਾ। ਆਪਾਂ ਤਾਂ ਥੋੜ੍ਹਾ ਜਿਹਾ ਨਾਨਕੇ ਜਾ ਵੜਨ ਕੁੜੀਆਂ, ਭੂਆ ਕੋਲ ਜਾ ਵੜਨ, ਤਾਂ ਆਪਾਂ ਨੂੰ ਐਂ ਹੁੰਦਾ ਵੀ ਘਰ ਸੁੰਨੇ ਹੋ ਗਏ। ਵਿਦੇਸ਼ ਤੋਰਨਾ ਤਾਂ ਬਹੁਤ ਵੱਡੀ ਗੱਲ ਹੈਗੀ। ਤਾਂ ਸਾਰੇ ਹੀ ਆ ਗਏ ਤੇ ਸਾਰਿਆਂ ਨੂੰ ਐਂ ਸੀਗਾ ਵੀ ਭਈ ਜਾਣ ਵਾਲੇ ਤਿਆਰ ਤਿਆਰ ਹੋ ਜਾਓ ਛੇਤੀ ਛੇਤੀ, ਕਿਤੇ ਕੋਈ ਰਹਿ ਨਾ ਜਾਵੇ। ਜਸ਼ਨ ਦੇ ਮਾਮਾ ਜੀ ਸਾਡੇ ਚਾਚਾ ਜੀ ਨੇਗੇ, ਇਹ ਵੀ ਫੋਟੋ ਸ਼ੂਟ ਇਹਨਾਂ ਦਾ ਹੋ ਗਿਆ। ਇਸ ਤੋਂ ਬਾਅਦ ਜਸ਼ਨ ਦੇ ਦਾਦੀ ਜੀ, ਬਾਕਮਾਲ ਸ਼ਖਸੀਅਤ, ਹਮੇਸ਼ਾ ਹੀ ਸਪੋਰਟਿਵ। ਸਿਰਫ ਜਸ਼ਨ 1 ਸਾਲ ਦੀ ਸੀ ਜਦੋਂ ਇਹਦੇ ਪਾਪਾ ਦੀ ਡੈਥ ਹੋ ਗਈ ਸੀ ਔਰ ਸਾਡੇ ਫੁੱਫੜ ਜੀ ਸੀ, ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਦਿੰਦੇ ਸੀ। ਫਿਰ ਸਾਡੇ ਭੂਆ ਜੀ ਨੇ ਡਿਊਟੀ ਸੰਭਾਲੀ, ਡਿਊਟੀ ਦੇ ਨਾਲ ਨਾਲ ਘਰ ਤੇ ਘਰ ਦੇ ਨਾਲ ਨਾਲ ਆਪਣੀ ਪਿਆਰੀ ਲਾਡੋ ਜਿਹੜੀ ਜਸ਼ਨ ਦੀ ਸਾਰੀ ਸਟੱਡੀ ਕਰਵਾਈ, ਬਹੁਤ ਹੀ ਵਧੀਆ ਸਟੱਡੀ ਕਰਵਾਈ।
ਮੇਰਾ ਭਤੀਜਾ ਵੀ ਕੋਲ ਹੀ ਹੈ ਇਹਦੇ।
ਅੱਛਾ। ਤੇ ਫੇਰ ਜਸ਼ਨ ਨੂੰ ਜਿਹੜਾ ਸਾਡੇ ਨਜ਼ਦੀਕ ਹੀ ਆਸ਼ਰਮ ਹੈ ਬ੍ਰਹਮ ਕੁਮਾਰੀਆਂ ਦਾ, ਤਾਂ ਉਹਨਾਂ ਭੈਣਾਂ ਨੇ ਕਿਹਾ ਕਿ ਤੁਸੀਂ ਇੱਥੋਂ ਰੱਖੜੀ ਬਣਾ ਕੇ ਜ਼ਰੂਰ ਲੈ ਕੇ ਜਾਓ, ਕਿਉਂਕਿ ਛੋਟੀ ਹੁੰਦੀ ਤੋਂ ਜਸ਼ਨ ਇੱਥੇ ਆਉਂਦੀ ਸੀ, ਬਹੁਤ ਜ਼ਿਆਦਾ ਮੋਹ ਪਿਆਰ ਬਣਿਆ ਹੋਇਆ ਸੀ। ਫਿਰ ਮੈਨੂੰ ਵੀ ਜਸ਼ਨ ਨੇ ਕਿਹਾ, ਕਹਿੰਦੇ ਚਲੋ ਭਾਬੀ ਆਪਾਂ ਚੱਲਦੇ ਹਾਂ। ਫਿਰ ਅਸੀਂ ਉੱਥੇ ਗਏ ਤੇ ਰੱਖੜੀ ਬਣਾਉਣ ਤੋਂ ਬਾਅਦ ਕੁਛ ਇਹਨਾਂ ਨੇ ਗੁਰਮੰਤਰ ਦੱਸਿਆ ਇਹਨਾਂ ਨੂੰ ਔਰ ਕਿਹਾ ਕਿ ਖੰਮਣੀ ਹੈਗੀ, ਰੱਖੜੀ ਹੈਗੀ, ਉਦੋਂ ਤੱਕ ਤੁਸੀਂ ਨਾ ਖੋਲ੍ਹਿਓ ਜਦੋਂ ਤੱਕ ਇਹ ਆਪ ਨਾ ਡਿੱਗੇ। ਇਹ ਸਾਰੇ ਧਰਮਾਂ ਦੇ ਵਿੱਚ ਆਪਣੇ ਆਪਣੇ ਵਿਚਾਰ ਨੇ। ਔਰ ਇਸ ਤੋਂ ਬਾਅਦ ਅੱਜ ਤਾਂ ਦੇਖ ਲਓ, ਜਸ਼ਨ ਨੇ ਕੈਨੇਡਾ ਦੀ ਜਿਹੜੇ ਟੈਗ ਵਾਲੀ ਹੀ ਸ਼ਰਟ ਪਾਈ ਵੀ ਹੈਗੀ। ਜਿਹੜਾ ਟੌਪ ਹੈਗਾ ਇਹਦਾ ਬਹੁਤ ਸੋਹਣਾ ਲੱਗ ਰਿਹਾ ਹੈਗਾ, ਖੁਦ ਵੀ ਬਹੁਤ ਸੋਹਣੀ ਆ। ਸੋਹਣੀ ਦੇ ਨਾਲ ਨਾਲ ਸਾਡੀ ਕੁੜੀ ਬਹੁਤ ਸਿਆਣੀ ਵੀ ਹੈ। ਇੱਕ ਗੱਲ ਮੈਨੂੰ ਇੱਥੇ ਜਾ ਕੇ ਆਸ਼ਰਮ ਦੇ ਵਿੱਚ ਡੈਕੋਰੇਸ਼ਨ ਬਹੁਤ ਸੋਹਣੀ ਲੱਗੀ। ਰੱਖੜੀ ਦੇ ਤਿਉਹਾਰ ਕਰਕੇ ਵੀ ਸੀ। ਇੱਕ ਛੋਟੇ ਜਿਹੇ ਬੱਚੇ ਦੀ ਮੰਮੀ ਵੀ ਕਹਿੰਦੀ ਵੀ ਤੁਸੀਂ ਇਹਨੂੰ ਬਲੌਗ 'ਚ ਲੈ ਲਿਓ। ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਫੋਟੋ ਕਰ ਲਾਂਗੇ ਇਹਦੇ ਵਿੱਚ, ਕਿਉਂਕਿ ਸਾਰੇ ਸਾਡੇ ਪਿੰਡ ਦੇ ਬਲੌਗ ਦੇਖਦੇ ਨੇਗੇ। ਔਰ ਇੱਥੇ ਜਿਹੜੇ ਡੈਕੋਰੇਸ਼ਨ ਦੇ ਨਾਲ ਨਾਲ ਜਿਹੜੇ ਬੂਟੇ ਲਗਵਾਏ ਹੋਏ ਸੀਗੇ, ਉਹ ਵੀ ਬਹੁਤ ਸੋਹਣੇ ਸੀ। ਹੁਣ ਇਹ ਗੁਰਮੰਤਰ ਦੱਸ ਰਹੇ ਨੇ ਕੋਈ।
सर्व गुणों और शक्तियों का दान देने वाले मास्टर दाता।
ਹਾਂ, ਡੈਕੋਰੇਸ਼ਨ ਸੋਹਣਾ ਕੀਤਾ ਹਨਾ ਇਹਨਾਂ ਨੇ। ਮੈਂ ਚੱਪਲਾਂ ਬਾਹਰ ਲਾ ਗਈ ਸੀ, ਮੈਨੂੰ ਨਹੀਂ ਪਤਾ ਸੀ।
ਇੱਕ ਕੁੜੀ ਪਰਦੇਸਣ ਕਰਕੇ ਮੇਰੀਆਂ ਸਾਰੀਆਂ ਕੁੜੀਆਂ ਹੀ ਆ। ਚੰਗਾ ਬੀਬੀ। ਹਾਂ, ਤੈਨੂੰ ਮੈਂ ਕਹਿੰਦਾ ਪੂਰੀ ਹੌਸਲੇ ਚ ਰਹਿ। ਹਾਂ, ਤੂੰ ਬਣਾ ਲਾ। ਉਹ ਸਾਡੇ ਸਾਰੇ ਘਰੇ ਬੈਠੀ।
ਪਿਆ ਦੇ, ਪਿਆ ਦੇ, ਪਿਆ ਦੇ। ਹੋਰ ਪੀਣ ਵਾਸਤੇ ਲਿਆਂਦਾ ਪਾਣੀ, ਪੀ ਰੱਜ ਕੇ ਪੀ, ਰੱਜ ਕੇ ਪੀ।
ਇੱਧਰ ਦੀ ਬਣਾ ਦੀ, ਇੱਥੇ ਮੂਹਰੇ ਇੱਧਰ ਦੀ ਬਣਾ ਦੀ ਸਿੱਧਾ।
ਬਸ।
ਠੀਕ ਹੈ ਬਸ। ਠੀਕ ਹੈ ਭਾਬੀ।
ਠੀਕ ਹੈ, ਬਾਏ।
ਆਪ ਪਾ ਦਿਓ
ਟਾਇਰਾਂ ਤੇ ਪਾ ਦੇ।
ਇਸ ਦੇ ਨਾਲ ਹੀ ਅੱਜ ਸਾਡੀ ਜਸ਼ਨ ਚੱਲੀ। Have a safe journey Jashan. Waheguru ਤੈਨੂੰ ਚੜ੍ਹਦੀ ਕਲਾ ਬਖਸ਼ੇ। ਔਰ ਪਤਾ ਨਹੀਂ ਹੁਣ ਕਦੋਂ ਮਿਲਾਂਗਾ, ਬਹੁਤ ਜਲਦ ਮਿਲਾਂਗੇ ਔਰ ਬਹੁਤ ਸੋਹਣੀ ਮੁਲਾਕਾਤ ਹੋਊਗੀ। ਸੋ ਪਰਮਾਤਮਾ ਤੈਨੂੰ ਚੜ੍ਹਦੀ